ਅੱਜ ਤੁਹਾਨੂੰ ਦਿਖਾਉਂਦੇ ਆਪਾਂ ਮਲੇਰਕੋਟਲੇ ਸ਼ਹਿਰ ਦਾ ਲੋਹਾ ਬਾਜ਼ਾਰ। ਇੱਥੇ ਤੁਹਾਨੂੰ ਕੰਡੇ ਹੋ ਗਏ ਹਨਾ, ਬਾਕੀ ਲੋਹੇ ਦਾ ਸਾਰਾ ਸਮਾਨ ਜਿਵੇਂ ਕਹੀਆਂ ਹੋ ਗਈਆਂ, ਤਸਲੇ ਹੋ ਗਏ, ਐਵੇਂ ਦਾ ਸਾਰਾ ਸਮਾਨ ਮਿਲ ਜੂਗਾ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਲਓ ਜੀ, ਬਾਕੀ ਦਾਤੀ, ਕਹੀਆਂ, ਖੁਰਪੇ ਹਨਾ, ਤੇ ਬਾਕੀ ਫੌੜੇ, ਐਵੇਂ ਦਾ ਸਾਰਾ ਸਮਾਨ ਤੁਹਾਨੂੰ ਇਹ ਬਾਜ਼ਾਰ ਦੇ ਵਿੱਚ ਮਿਲ ਜੂ। ਹੋ ਗਏ। ਲਓ ਜੀ, ਐਵੇਂ ਦੀ ਸਾਰੀ ਇਹ ਮਾਰਕੀਟ ਆ ਸ਼ਹਿਰ ਮਲੇਰਕੋਟਲੇ ਦੀ ਲੋਹਾ ਬਾਜ਼ਾਰ, ਤੇ ਜਿਹਦੇ ਬਾਰੇ ਆਪਾਂ ਨੂੰ ਬਹੁਤ ਮੈਸੇਜ ਆਏ ਸੀ, ਜਿਵੇਂ ਟੱਬ ਵਗੈਰਾ ਹੋ ਗਏ। ਬਾਕੀ ਕਾਫੀ ਦੂਰ ਤੱਕ ਇਹ ਮਾਰਕੀਟ ਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਸੀ ਸ਼ਹਿਰ ਮਲੇਰਕੋਟਲੇ। ਅੱਜ ਤੁਹਾਨੂੰ ਸ਼ਹਿਰ ਮਲੇਰਕੋਟਲੇ ਦਾ ਆਪਾਂ ਲੋਹਾ ਬਾਜ਼ਾਰ ਦਿਖਾਵਾਂਗੇ, ਕਿਉਂਕਿ ਆਪਾਂ ਨੂੰ ਬਹੁਤ ਮੈਸੇਜ ਤੇ ਕਮੈਂਟ ਆਏ ਜੀ ਲੋਹੇ ਬਾਜ਼ਾਰ ਬਾਰੇ। ਅੱਜ ਤੁਹਾਨੂੰ ਸ਼ਹਿਰ ਮਲੇਰਕੋਟਲੇ ਦਾ ਲੋਹੇ ਬਾਜ਼ਾਰ ਦਾ ਟੂਰ ਕਰਾਵਾਂਗੇ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਬਾਕੀ ਜੀ ਵੀਡੀਓ ਤੇ ਕਮੈਂਟ ਜ਼ਰੂਰ ਕਰਿਓ ਤੁਸੀਂ ਕਿੱਥੋਂ ਕਿੱਥੋਂ ਆਪਣੀ ਜਿਹੜੀ ਵੀਡੀਓ ਉਹ ਦੇਖਦੇ ਹੁੰਦੇ ਹੋ। ਲਓ ਜੀ, ਅੱਜ ਪਹੁੰਚੇ ਆਪਾਂ ਸ਼ਹਿਰ ਮਲੇਰਕੋਟਲੇ ਤੇ ਇੱਥੋਂ ਸ਼ਹਿਰ ਮਲੇਰਕੋਟਲੇ ਦਾ ਲੋਹਾ ਬਾਜ਼ਾਰ ਜਿਹੜਾ ਸ਼ੁਰੂ ਹੋ ਜਾਂਦਾ। ਤੇ ਅੱਜ ਤੁਹਾਨੂੰ ਸਾਰਾ ਆਪਾਂ ਸ਼ਹਿਰ ਮਲੇਰਕੋਟਲੇ ਦਾ ਲੋਹਾ ਬਾਜ਼ਾਰ ਦਿਖਾਵਾਂਗੇ, ਕਿਉਂਕਿ ਆਪਾਂ ਨੂੰ ਬਹੁਤ ਕਮੈਂਟ ਤੇ ਮੈਸੇਜ ਆਏ ਸੀ ਇਹ ਬਾਜ਼ਾਰ ਬਾਰੇ ਵੀ ਸਾਨੂੰ ਇਹ ਬਾਜ਼ਾਰ ਦਿਖਾਇਆ ਜਾਵੇ। ਤੇ ਅੱਜ ਤੁਹਾਨੂੰ ਦਿਖਾਉਂਦੇ ਆਪਾਂ ਮਲੇਰਕੋਟਲੇ ਸ਼ਹਿਰ ਦਾ ਲੋਹਾ ਬਾਜ਼ਾਰ। ਇੱਥੇ ਤੁਹਾਨੂੰ ਕੰਡੇ ਹੋ ਗਏ ਹਨਾ, ਬਾਕੀ ਲੋਹੇ ਦਾ ਸਾਰਾ ਸਮਾਨ ਜਿਵੇਂ ਕਹੀਆਂ ਹੋ ਗਈਆਂ, ਤਸਲੇ ਹੋ ਗਏ, ਐਵੇਂ ਦਾ ਸਾਰਾ ਸਮਾਨ ਮਿਲ ਜੂਗਾ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਲਓ ਜੀ, ਬਾਕੀ ਦਾਤੀ, ਕਹੀਆਂ, ਖੁਰਪੇ ਹਨਾ, ਤੇ ਬਾਕੀ ਫੌੜੇ, ਐਵੇਂ ਦਾ ਸਾਰਾ ਸਮਾਨ ਤੁਹਾਨੂੰ ਇਹ ਬਾਜ਼ਾਰ ਦੇ ਵਿੱਚ ਮਿਲ ਜੂ। ਬਾਕੀ ਉਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਭੱਠੀਆਂ ਹੋ ਗਈਆਂ ਜਿਵੇਂ ਹਨਾ, ਤੇ ਆਹ ਦੇਖੋ ਇੱਧਰ ਸਾਰਾ। ਲਓ ਜੀ, ਤੇ ਆਹ ਪਿੰਜਰੇ ਵਗੈਰਾ, ਐਵੇਂ ਦਾ ਵੀ ਤੁਹਾਨੂੰ ਸਾਰਾ ਸਮਾਨ ਜਿਹੜਾ ਮਿਲ ਜੂਗਾ ਬਾਜ਼ਾਰ ਦੇ ਵਿੱਚੋਂ। ਤੇ ਚੁੱਲ੍ਹੇ ਵਗੈਰਾ ਹੋ ਗਏ ਹਨਾ, ਤਸਲੇ ਹੋ ਗਏ। ਲਓ ਜੀ, ਐਵੇਂ ਦੀ ਸਾਰੀ ਇਹ ਮਾਰਕੀਟ ਆ ਸ਼ਹਿਰ ਮਲੇਰਕੋਟਲੇ ਦੀ ਲੋਹਾ ਬਾਜ਼ਾਰ, ਤੇ ਜਿਹਦੇ ਬਾਰੇ ਆਪਾਂ ਨੂੰ ਬਹੁਤ ਮੈਸੇਜ ਆਏ ਸੀ, ਜਿਵੇਂ ਟੱਬ ਵਗੈਰਾ ਹੋ ਗਏ। ਬਾਕੀ ਕਾਫੀ ਦੂਰ ਤੱਕ ਇਹ ਮਾਰਕੀਟ ਆ। ਤੇ ਇਸ ਤੋਂ ਇਲਾਵਾ ਇਸ ਤੋਂ ਅੱਗੇ ਲੱਗਦੀ ਆ ਸੰਡੇ ਸੇਲ, ਉਹ ਵੀ ਤੁਹਾਨੂੰ ਅੱਜ ਆਪਾਂ ਦਿਖਾਵਾਂਗੇ ਸੰਡੇ ਸੇਲ। ਤਾਂ ਹੋ ਸਕਦਾ ਜੇ ਵੀਡੀਓ ਲੰਬੀ ਹੋ ਗਈ, ਉਹਦੀ ਆਪਾਂ ਵੀਡੀਓ ਅਲੱਗ ਤੋਂ ਬਣਾਵਾਂਗੇ। ਜਿਵੇਂ ਆਹ ਕਹੀਆਂ ਪਈਆਂ ਨੇ ਸਾਰੀਆਂ ਹਨਾ, ਤੇ ਆਹ ਸਾਰਾ ਐਵੇਂ ਦਾ ਸਾਰਾ ਬਾਜ਼ਾਰ ਆ, ਤੇ ਕਾਫੀ ਵੱਡੀ ਇਹ ਮਾਰਕੀਟ ਆ। ਲਓ ਜੀ, ਤੇ ਬਾਕੀ ਤੁਸੀਂ ਵੀਡੀਓ ਤੇ ਕਮੈਂਟ ਜ਼ਰੂਰ ਕਰਿਓ ਤੁਸੀਂ ਕਿੱਥੋਂ ਕਿੱਥੋਂ ਆਪਣੀ ਜਿਹੜੀ ਵੀਡੀਓ ਉਹ ਦੇਖਦੇ ਹੁੰਦੇ ਹੋ। ਤੇ ਅੱਜ ਆਪਾਂ ਪਹੁੰਚੇ ਹਾਂ ਸਪੈਸ਼ਲ ਤੁਹਾਡੀ ਡਿਮਾਂਡ ਤੇ, ਕਿਉਂਕਿ ਮੈਨੂੰ ਫੋਨ ਵੀ ਬਹੁਤ ਆਏ ਨੇ ਇਹ ਬਾਜ਼ਾਰ ਬਾਰੇ ਵੀ ਹਨਾ, ਵੀ ਵੀਰੇ ਸਾਨੂੰ ਇੱਕ ਵਾਰ ਸ਼ਹਿਰ ਮਲੇਰਕੋਟਲਾ ਲੋਹਾ ਬਾਜ਼ਾਰ ਜ਼ਰੂਰ ਦਿਖਾਇਓ। ਵੈਸੇ ਆਪਾਂ ਅੱਗੇ ਬਣਾਈ ਹੋਈ ਆ ਵੀਡੀਓ, ਪਰ ਆਪਾਂ ਤੁਹਾਡੇ ਕਹਿਣ ਤੇ ਇੱਕ ਵਾਰ ਫਿਰ ਤੋਂ ਅੱਜ ਤੁਹਾਨੂੰ ਸ਼ਹਿਰ ਮਲੇਰਕੋਟਲੇ ਦਾ ਲੋਹਾ ਬਾਜ਼ਾਰ ਦਿਖਾਉਂਦੇ ਆ। ਤੇ ਐਵੇਂ ਦਾ ਕੁਝ ਸਾਰਾ ਇਹ ਬਾਜ਼ਾਰ ਆ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ, ਕਈਆਂ ਕੁਈਆਂ ਤੁਸੀਂ ਸਾਰੀਆਂ ਇੱਥੋਂ ਲੈ ਸਕਦੇ ਹੋ। ਆ ਤੁਸੀਂ ਦੇਖ ਸਕਦੇ ਹੋ ਐਵੇਂ ਦੀਆਂ ਸਾਰੀਆਂ ਨਾ। ਲਓ ਜੀ, ਬਾਕੀ ਆ ਤਾਰਾਂ ਹੋ ਗਈਆਂ ਹਨਾ, ਤਸਲੇ ਹੋ ਗਏ। ਲਓ ਵੀ, ਬਾਕੀ ਭੱਠੀਆਂ ਹੋ ਗਈਆਂ ਤੇ ਕੜਾਹੀਆਂ ਹੋ ਗਈਆਂ, ਦੇਗੇ ਹੋ ਗਏ ਵੱਡੇ ਹਨਾ, ਐਵੇਂ ਦਾ ਸਾਰਾ ਇਹ ਬਾਜ਼ਾਰ ਆ। ਤੇ ਇੱਧਰ ਵੀ ਦੁਕਾਨਾਂ ਨੇ, ਤੁਹਾਨੂੰ ਆਪਾਂ ਮੁੜਦੇ ਦਿਖਾਵਾਂਗੇ। ਤੇ ਬਾਕੀ ਤੁਹਾਨੂੰ ਅੱਜ ਆਪਾਂ ਦਿਖਾਵਾਂਗੇ ਨਾ ਸੰਡੇ ਸੇਲ, ਉਹਦੀ ਵੀਡੀਓ ਆਪਾਂ ਦੇਖਦੇ ਹਾਂ ਅਲੱਗ ਤੋਂ ਬਣਾ ਲਾਂਗੇ ਹੈ ਨਾ, ਤੇ ਜੇ ਵੀਡੀਓ ਲੰਬੀ ਹੋਊਗੀ। ਤੇ ਸੰਡੇ ਸੇਲ ਬਾਰੇ ਵੀ ਆਪਾਂ ਨੂੰ ਤੁਸੀਂ ਹਨਾ ਬਹੁਤ ਕਮੈਂਟ ਕਰਦੇ ਹੁੰਦੇ ਹੋ, ਤੇ ਆਪਾਂ ਤੁਹਾਡੇ ਕਮੈਂਟਾਂ ਦੇ ਵਿੱਚ ਜਾਂ ਤੁਸੀਂ ਮੈਨੂੰ ਫੋਨ ਵੀ ਬਹੁਤ ਕਰਦੇ ਹੋ ਨਾ ਵੀ ਸਾਨੂੰ ਸੰਡੇ ਸੇਲ ਦਿਖਾਇਆ ਕਰੋ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਸ਼ਹਿਰ ਮਲੇਰਕੋਟਲੇ, ਤੇ ਜਿਹੜੀ ਸੰਡੇ ਸੇਲ ਆ ਉਹ ਹਰੇਕ ਐਤਵਾਰ ਨੂੰ ਲੱਗਦੀ ਆ ਸ਼ਹਿਰ ਮਲੇਰਕੋਟਲੇ ਲੋਹਾ ਬਾਜ਼ਾਰ ਦੇ ਬਿਲਕੁਲ ਨੇੜੇ। ਆਪਾਂ ਸੰਡੇ ਸੇਲ ਵੱਲ ਹੀ ਜਾ ਰਹੇ ਹਾਂ ਇੱਥੋਂ, ਤੇ ਇਸ ਤੋਂ ਅੱਗੇ ਸੰਡੇ ਸੇਲ ਆ, ਤੇ ਮੈਂ ਤੁਹਾਨੂੰ ਦਿਖਾਊਂਗਾ, ਤੁਸੀਂ ਪ੍ਰੋਪਰ ਵੀਡੀਓ ਨਾਲ ਬਣੇ ਰਹੋ ਵੀ ਸੰਡੇ ਸੇਲ ਤੁਸੀਂ ਕਿਵੇਂ ਪਹੁੰਚ ਸਕਦੇ ਹੋ ਨਾ। ਤੇ ਬਾਕੀ ਇਹ ਸਾਰਾ ਲੋਹਾ ਬਾਜ਼ਾਰ ਹੈਗੇ ਆ, ਤੇ ਬਾਕੀ ਕੁਝ ਇਮਾਰਤਾਂ ਪੁਰਾਣੀਆਂ ਸ਼ਹਿਰ ਮਲੇਰਕੋਟਲੇ ਦੇਖ ਸਕਦੇ ਹੋ ਤੁਸੀਂ ਹਨਾ। ਲਓ ਜੀ, ਤੇ ਇਹ ਸਾਰੀਆਂ ਕੁਝ ਪੁਰਾਣੀਆਂ ਇਮਾਰਤਾਂ ਨੇ। ਤੇ ਲਓ ਜੀ, ਤੇ ਆਜੋ ਚੱਲਦੇ ਹਾਂ ਆਪਾਂ ਅੱਗੇ। ਲਓ ਜੀ, ਆਪਾਂ ਬਿਲਕੁਲ ਸਿੱਧੇ ਆ ਗਏ ਤੇ ਇਸ ਤੋਂ ਅੱਗੇ ਹੀ ਸੰਡੇ ਸੇਲ ਆ। ਤੇ ਬਾਕੀ ਇੱਥੇ ਵੀ ਤੁਹਾਨੂੰ ਕਾਫੀ ਸਾਰੀਆਂ ਦੁਕਾਨਾਂ ਮਿਲ ਜਾਣਗੀਆਂ। ਗੇਟ ਤੋਂ ਤੁਸੀਂ ਨਿਸ਼ਾਨੀ ਮੰਨ ਲਿਓ ਨਾ, ਤੇ ਤੁਸੀਂ ਸਿੱਧਾ ਸੰਡੇ ਸੇਲ 'ਤੇ ਜਾ ਸਕਦੇ ਹੋ। ਲਓ ਜੀ, ਤੇ ਬਾਕੀ ਆ ਜਾਓ ਅੱਗੇ ਚੱਲਦੇ ਆ ਨਾ, ਅੱਗੇ ਦਿਖਾਉਂਦੇ ਆ ਤੁਹਾਨੂੰ ਹੋਰ। ਬਾਕੀ ਆਹ ਦੇਖੋ ਇੱਧਰ ਸਾਰੀਆਂ ਦੁਕਾਨਾਂ। ਲਓ ਜੀ, ਐਵੇਂ ਬਹੁਤ ਸਾਰੀਆਂ ਤੁਹਾਨੂੰ ਦੁਕਾਨਾਂ ਇੱਥੇ ਦੇਖਣ ਨੂੰ ਮਿਲ ਜਾਣਗੀਆਂ। ਇੱਥੋਂ ਤੁਸੀਂ ਗੁਰਦੁਆਰਾ ਸਾਹਿਬ ਦੀ ਬੇਲ ਦਾ ਸਮਾਨ ਵੀ ਲੈ ਸਕਦੇ ਹੋ ਨਾ, ਜਿਵੇਂ ਆਹ ਪਈਆਂ ਨੇ ਭੱਠੀਆਂ ਵਗੈਰਾ ਹੋ ਗਈਆਂ, ਕੜਾਹੀਆਂ ਹੋ ਗਈਆਂ, ਬਾਕੀ ਪੇਟੀਆਂ ਵਗੈਰਾ ਤੇ ਹੋਰ ਵੀ ਕਾਫੀ ਸਮਾਨ ਤੁਹਾਨੂੰ ਲੋਹੇ ਦਾ ਮਿਲ ਜੂ। ਜਿਵੇਂ ਇੱਧਰ ਪਏ ਨੇ ਢੋਲ ਆ ਨਾ ਸਾਰੇ। ਲਓ ਜੀ, ਤੇ ਆਹ ਉੱਥੋਂ ਅੱਗੇ ਆ ਗਈ ਸੰਡੇ ਸੇਲ, ਤੇ ਤੁਹਾਨੂੰ ਦਿਖਾਵਾਂਗੇ ਆਪਾਂ ਸੰਡੇ ਸੇਲ। ਬਾਕੀ ਆਹ ਢੋਲ ਵਗੈਰਾ ਪੁਰਾਣੇ ਵਗੈਰਾ ਵੀ ਤੁਹਾਨੂੰ ਨਾ ਮਿਲ ਜਾਣਗੇ, ਤੁਸੀਂ ਦੇਖ ਸਕਦੇ ਹੋ। ਲਓ ਜੀ, ਬਾਕੀ ਆਹ ਦੇਖੋ ਇੱਧਰ ਸਾਰਾ ਐਵੇਂ ਦੀ ਕੋਈ ਸਾਰੀ ਇਹ ਮਾਰਕੀਟ ਆ ਸ਼ਹਿਰ ਮਲੇਰਕੋਟਲੇ ਦੀ ਲੋਹਾ ਬਾਜ਼ਾਰ। ਤੇ ਹੁਣ ਆਪਾਂ ਪਹੁੰਚ ਗਏ ਹਾਂ ਸੰਡੇ ਸੇਲ 'ਚ। ਹੁਣ ਆਪਾਂ ਸੰਡੇ ਸੇਲ ਤੁਹਾਨੂੰ ਦਿਖਾਵਾਂਗੇ ਤੇ ਸਾਰਾ ਤੁਹਾਨੂੰ ਆਪਾਂ ਸੰਡੇ ਸੇਲ ਦਾ ਕੱਪੜਾ ਦਿਖਾਵਾਂਗੇ ਤੇ ਆਪਾਂ ਤੁਹਾਨੂੰ ਦੂਜੀ ਸਾਈਡ ਵੀ ਦਿਖਾਵਾਂਗੇ ਵੀਡੀਓ ਨਾ। ਤੇ ਆਪਾਂ ਸੰਡੇ ਸੇਲ ਦੀ ਹੁਣ ਕਵਰ ਕਰਾਂਗੇ, ਉਹਨੂੰ ਤੁਹਾਨੂੰ ਆਪਾਂ ਅਲੱਗ ਤੋਂ ਵੀਡੀਓ ਪਾਵਾਂਗੇ ਸੰਡੇ ਸੇਲ ਦੀ। ਬਾਕੀ ਆਹ ਪੇਟੀਆਂ ਵਗੈਰਾ ਹੋ ਗਏ, ਢੋਲ ਵਗੈਰਾ ਹੋ ਗਏ ਨਾ। ਲਓ ਜੀ, ਸਾਹਮਣੇ ਆ ਗਈ ਸੰਡੇ ਸੇਲ, ਇੱਥੋਂ ਸੰਡੇ ਸੇਲ ਸ਼ੁਰੂ ਹੋ ਜਾਂਦੀ ਆ। ਇਹਦੀ ਵੀਡੀਓ ਆਪਾਂ ਅਲੱਗ ਤੋਂ ਲੈ ਕੇ ਆਉਣੀ ਆ। ਲਓ ਜੀ, ਆਪਾਂ ਤੁਹਾਨੂੰ ਦਿਖਾ ਰਹੇ ਹਾਂ ਸ਼ਹਿਰ ਮਲੇਰਕੋਟਲੇ ਦਾ ਲੋਹਾ ਬਾਜ਼ਾਰ ਤੇ ਇੱਥੇ ਸੰਡੇ ਸੇਲ ਲੱਗਦੀ ਆ। ਸੰਡੇ ਸੇਲ ਦੀ ਆਪਾਂ ਵੀਡੀਓ ਅਲੱਗ ਤੋਂ ਬਣਾਈ ਆ, ਉਹ ਵੀ ਆਪਣੇ ਚੈਨਲ ਤੇ ਆਊਗੀ, ਦੇਖ ਲਿਓ ਹਨਾ। ਇਹ ਸਾਰੀ ਮਗਰ ਸੰਡੇ ਸੇਲ ਹੈਗੀ, ਇਹ ਸਾਰਾ ਲੋਹਾ ਬਾਜ਼ਾਰ ਹੈ ਇੱਧਰ। ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਅੱਜ ਲੋਹਾ ਬਾਜ਼ਾਰ ਸ਼ਹਿਰ ਮਲੇਰਕੋਟਲੇ ਦਾ। ਤੇ ਇਹਦੇ ਬਾਰੇ ਵੀ ਆਪਾਂ ਨੂੰ ਬਹੁਤ ਮੈਸੇਜ ਤੇ ਫੋਨ ਆਏ ਸੀ ਹਨਾ, ਬਹੁਤ ਵੀਰਾਂ ਨੇ ਫੋਨ ਕਰੇ ਸੀ ਵੀ ਸਾਨੂੰ ਲੋਹਾ ਬਾਜ਼ਾਰ ਇੱਕ ਵਾਰ ਟੂਰ ਕਰਾਇਓ। ਤੇ ਅੱਜ ਫਿਰ ਤੁਹਾਨੂੰ ਟੂਰ ਕਰਾ ਰਿਹਾ ਸ਼ਹਿਰ ਮਲੇਰਕੋਟਲੇ ਦੇ ਲੋਹਾ ਬਾਜ਼ਾਰ ਦਾ। ਤੇ ਇੱਥੇ ਤੁਹਾਨੂੰ ਮੰਨ ਲਾ ਢੋਲ ਹੋ ਗਏ ਹਨਾ, ਪੇਟੀਆਂ ਹੋ ਗਈਆਂ, ਬਾਕੀ ਹੋਰ ਵੀ ਲੋਹੇ ਦਾ ਜਿਹੜਾ ਸਮਾਨ ਆ ਸਾਰਾ ਤੁਹਾਨੂੰ ਮਿਲ ਜੂਗਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਤੇ ਅੱਜ ਜਿਵੇਂ ਅਲਮਾਰੀਆਂ ਵਗੈਰਾ ਪਈਆਂ ਨੇ ਪੁਰਾਣੀਆਂ ਹਨਾ, ਕੋਈ ਵਿੱਚ ਕਟਾ ਜਾਂਦਾ ਹੋਊਗਾ ਤੇ ਨਵੇਂ ਬਣਾ ਕੇ ਲੈ ਜਾਂਦਾ ਹੋਊ। ਬਾਕੀ ਆ ਨਵੇਂ ਪਏ ਨੇ ਵਿੱਚ ਨਾ, ਤੇ ਆਹ ਟਾਇਰ ਵਾਲੀ ਅਲਮਾਰੀਆਂ, ਪੇਟੀਆਂ ਸੌਰੀ। ਲਓ ਜੀ, ਬਾਕੀ ਆਹ ਸਾਰਾ ਦੇਖੋ ਇੱਧਰ ਹਨਾ, ਤੇ ਐਵੇਂ ਦਾ ਸਾਰਾ ਇਹ ਉਹ ਆ। ਤੇ ਆਹ ਭੱਠੀਆਂ ਵਗੈਰਾ ਹੋ ਗਈਆਂ ਜਿਵੇਂ ਹਨਾ, ਤੇ ਆਹ ਢੋਲ ਵਗੈਰਾ ਹੋ ਗਏ ਜਿਵੇਂ ਕਣਕ ਵਾਲੇ, ਟਾਇਰ ਵਾਲੇ। ਲਓ ਜੀ, ਲਓ ਜੀ, ਐਵੇਂ ਦੀਆਂ ਆਹ ਕੀਲੀਆਂ ਲੱਗੀਆਂ ਨੇ ਹਨਾ। ਲਓ ਵੀ ਢੋਲਾਂ ਨੂੰ। ਤੇ ਆਹ ਦੇਖੋ ਸਾਰਾ। ਲਓ ਵੀ ਅੱਜ ਤੁਹਾਨੂੰ ਆਪਾਂ ਦਿਖਾਈ ਆ ਸਾਰੀ ਸ਼ਹਿਰ ਮਲੇਰਕੋਟਲੇ ਦਾ ਲੋਹਾ ਬਾਜ਼ਾਰ। ਬਾਕੀ ਸੰਡੇ ਸੇਲ ਦੀ ਵੀਡੀਓ ਆਪਾਂ ਅਲੱਗ ਤੋਂ ਬਣਾਵਾਂਗੇ, ਜਿਵੇਂ ਆਪਾਂ ਤੁਹਾਨੂੰ ਦੱਸਿਆ ਨਾ। ਲਓ ਜੀ, ਤੇ ਬਾਕੀ ਆਹ ਸਾਰੀਆਂ ਤੁਹਾਨੂੰ ਇੱਥੇ ਦੁਕਾਨਾਂ ਮਿਲ ਜਾਣਗੀਆਂ। ਤੇ ਕਾਫੀ ਵੱਡੀ ਮਾਰਕੀਟ ਆ ਲੋਹੇ ਬਾਜ਼ਾਰ ਦੀ ਜੇ ਆਪਾਂ ਗੱਲ ਕਰੀਏ। ਜਿਵੇਂ ਆਹ ਸਾਰਾ ਸਮਾਨ ਤੁਹਾਨੂੰ ਲੋਹੇ ਦਾ ਮਿਲ ਜੂਗਾ ਨਾ, ਬਾਕੀ ਤੁਸੀਂ ਦੇਖ ਸਕਦੇ ਹੋ। ਲਓ ਜੀ, ਬਾਕੀ ਤੁਸੀਂ ਕਮੈਂਟ ਕਰਿਓ ਤੁਸੀਂ ਸ਼ਹਿਰ ਮਲੇਰਕੋਟਲੇ ਦਾ ਕਿਹੜਾ ਬਾਜ਼ਾਰ ਦੇਖਣਾ ਨਾ। ਬਾਕੀ ਆ ਵੱਡੇ ਕੜਾਹੇ ਹੋ ਗਏ ਜਿਵੇਂ ਹਨਾ, ਭੱਠੀਆਂ ਹੋ ਗਈਆਂ ਤੇ ਚਾਹ ਵਾਲੀਆਂ ਢੋਲੀਆਂ, ਸਾਰਾ ਤੁਹਾਨੂੰ ਐਵੇਂ ਦਾ ਸਾਰਾ ਸਮਾਨ ਮਿਲ ਜੂ। ਲਓ ਜੀ, ਬਾਕੀ ਆਹ ਆ ਗਈ ਦੁਕਾਨ ਅੱਗੇ ਲੋਹੇ। ਬਾਕੀ ਤੁਸੀਂ ਨਾ ਕਮੈਂਟ ਜ਼ਰੂਰ ਕਰਿਓ ਵੀ ਤੁਸੀਂ ਕਿਹੜੇ ਸ਼ਹਿਰ ਦਾ ਕਿਹੜਾ ਬਾਜ਼ਾਰ ਦੇਖਣਾ, ਕਿਹੜੀ ਸੇਲ ਦੇਖਣੀ, ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਲਓ ਜੀ, ਤੇ ਬਾਕੀ ਕਾਫੀ ਵੱਡੀ ਮਾਰਕੀਟ ਆ ਲੋਹਾ ਬਾਜ਼ਾਰ ਵੀ ਜੇ ਆਪਾਂ ਗੱਲ ਕਰੀਏ ਹਨਾ। ਐਵੇਂ ਤੁਹਾਨੂੰ ਬਹੁਤ ਸਾਰੀਆਂ ਦੁਕਾਨਾਂ ਮਿਲ ਜਾਣਗੀਆਂ। ਬਾਕੀ ਕੁਝ ਪੁਰਾਣੀਆਂ ਇਮਾਰਤਾਂ ਵੀ ਤੁਸੀਂ ਦੇਖ ਸਕਦੇ ਹੋ। ਤੇ ਮੇਰੇ ਕੋਲੇ ਭਾਂਡੇ ਵਾਲਾ ਬਾਜ਼ਾਰ ਵੀ ਹੈਗਾ, ਉਹ ਵੀ ਤੁਹਾਨੂੰ ਆਪਾਂ ਕਿਸੇ ਦਿਨ ਟੂਰ ਕਰਾਵਾਂਗੇ ਹਨਾ।
ਲਓ ਜੀ, ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਹਨਾ। ਤੇ ਆਪਾਂ ਖਰੀਦਿਆ ਅੱਜ ਸੰਡੇ ਸੇਲ ਚੋਂ ਟਾਵਲ। ਤੇ ਇਹ ਤੁਸੀਂ ਆਪਣੀ ਪਿਛਲੀ ਇੱਕ ਵੀਡੀਓ ਆਪਾਂ ਪਾਵਾਂਗੇ, ਜਾਂ ਇਹ ਤੋਂ ਪਹਿਲਾਂ ਪਾਵਾਂਗੇ ਜਾਂ ਮਗਰੋਂ ਪਾਵਾਂਗੇ, ਉਹ 'ਚ ਤੁਸੀਂ ਦੇਖ ਲਿਓ। ਤੇ ਉਹ 'ਚ ਆਪਾਂ ਤੁਹਾਨੂੰ ਸਾਰੀ ਸੰਡੇ ਸੇਲ ਦਿਖਾਵਾਂਗੇ, ਕਿਉਂਕਿ ਸੰਡੇ ਸੇਲ ਦੀ ਮੈਨੂੰ ਬਹੁਤ ਫੋਨ ਆਉਂਦੇ ਹੁੰਦੇ ਨੇ ਵੀ ਸੰਡੇ ਸੇਲ ਦਿਖਾਇਆ ਕਰੋ, ਹਨਾ। ਪਰ ਕਈ ਵਾਰ ਇੱਦਾਂ ਹੁੰਦਾ ਟਾਈਮ ਨਹੀਂ ਲੱਗਦਾ, ਉਹਦੇ ਕਰਕੇ ਫਿਰ ਮਿਸ ਹੋ ਜਾਂਦੀ ਹੈ। ਵੈਸੇ ਕੋਸ਼ਿਸ਼ ਕਰਿਆ ਕਰਾਂਗੇ ਤੁਹਾਨੂੰ ਹਰੇਕ ਸੰਡੇ ਆਪਾਂ ਮਲੇਰਕੋਟਲੇ ਸ਼ਹਿਰ ਦੀ ਸੰਡੇ ਸੇਲ ਦਿਖਾਇਆ ਕਰੀਏ। ਬਾਕੀ ਆਹ ਸਾਰੀਆਂ ਤੁਹਾਨੂੰ ਇੱਥੇ ਲੋਹੇ ਦੀਆਂ ਦੁਕਾਨਾਂ ਮਿਲ ਜਾਣਗੀਆਂ, ਹਨਾ। ਆਹ ਜਾਲੀ ਵਗੈਰਾ ਹੋ ਗਈ ਲੋਹੇ ਦੀ ਜਿਵੇਂ ਸਾਰੀਆਂ ਨਾ, ਢੋਲ ਵਗੈਰਾ ਹੋ ਗਏ, ਕਣਕ ਵਾਲੇ, ਐਵੇਂ ਦੀਆਂ ਸਾਰੀਆਂ ਬਹੁਤ ਸਾਰੀਆਂ ਦੁਕਾਨਾਂ ਤੁਹਾਨੂੰ ਇੱਥੇ ਦੇਖਣ ਨੂੰ ਜਿਹੜੀਆਂ ਮਿਲ ਜਾਣਗੀਆਂ। ਲਓ ਜੀ, ਬਾਕੀ ਆਹ ਦੇਖੋ ਇੱਧਰ, ਤੇ ਆਹ ਕਹੀਆਂ ਹੋ ਗਈਆਂ ਜਿਵੇਂ, ਹਨਾ, ਤਾਰਾਂ ਹੋ ਗਈਆਂ, ਸਾਰਾ ਚੁੱਲ੍ਹੇ ਹੋ ਗਏ। ਬਾਕੀ ਹੋਰ ਵੀ ਕਾਫੀ ਸਮਾਨ ਤੁਹਾਨੂੰ ਲੋਹੇ ਦਾ ਮਿਲ ਜੂ। ਇੱਧਰਲੀ ਸਾਈਡ ਵੀ ਤੁਹਾਨੂੰ ਲੋਹੇ ਦੀਆਂ ਦੁਕਾਨਾਂ ਆਪਾਂ ਪਹਿਲਾਂ ਦਿਖਾ ਤੀਆਂ ਸਾਰੀਆਂ, ਹਨਾ। ਲਓ ਜੀ, ਅੱਗੇ ਵੀ ਕਾਫੀ ਮਾਰਕੀਟ ਹੈ ਤੇ ਹੋ ਸਕਦਾ ਕੁਛ ਐਤਵਾਰ ਕਰਕੇ ਬੰਦ ਹੁੰਦੀ ਹੋਵੇ, ਵੈਸੇ ਬੰਦ ਤਾਂ ਹੈ ਨਹੀਂ ਇੰਨੀ, ਕਿਉਂਕਿ ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਬਾਕੀ ਆਪਾਂ ਪ੍ਰੋਪਰ ਵੀ ਇਹ ਬਾਜ਼ਾਰ ਦੀ ਵੀਡੀਓ ਮੰਨ ਲਾ ਕੇ ਵੀ ਕੀ ਰੇਟ ਆ ਨਾ, ਕੀ ਰੇਟ ਤੁਹਾਨੂੰ ਸਮਾਨ ਮਿਲਦਾ, ਸਾਰੀ ਪ੍ਰੋਪਰ ਵੀਡੀਓ ਵੀ ਆਪਣੇ ਚੈਨਲ ਤੇ ਪਾਈ ਹੋਈ ਆ, ਤੁਸੀਂ ਉਹ ਵੀਡੀਓ ਜਾ ਕੇ ਦੇਖ ਸਕਦੇ ਹੋ, ਆਪਾਂ ਪ੍ਰੋਪਰ ਉਹਦੇ ਦਿਖਾਈ ਹੋਈ ਆ। ਲਓ ਜੀ, ਆਪਾਂ ਜਿੱਥੋਂ ਸਟਾਰਟ ਕਰੀ ਦੀ ਵੀਡੀਓ ਉੱਥੇ ਆਪਾਂ ਪਹੁੰਚਣ ਵਾਲੇ ਹੋ ਗਏ। ਤੇ ਇਹ ਸੀ ਸਾਰਾ ਮਲੇਰਕੋਟਲੇ ਸ਼ਹਿਰ ਦੇ ਲੋਹੇ ਬਾਜ਼ਾਰ ਦਾ ਟੂਰ। ਤੇ ਤੁਸੀਂ ਆਪਾਂ ਨੂੰ ਬਹੁਤ ਫੋਨ ਕਰੇ ਤੀ, ਮੈਸੇਜ ਕਰੇ ਤੀ ਨਾ ਇੰਸਟਾਗ੍ਰਾਮ ਦੇ ਉੱਤੇ, ਆਪਾਂ ਤੁਹਾਡੇ ਕਹਿਣ 'ਤੇ ਆਪਾਂ ਤੁਹਾਨੂੰ ਫੁੱਲ ਟੂਰ ਕਰਾਇਆ। ਹੁਣ ਤੁਹਾਡਾ ਫਰਜ਼ ਬਣਦਾ ਵੀਡੀਓ ਨੂੰ ਲਾਈਕ ਕਰਨ ਦਾ, ਸ਼ੇਅਰ ਕਰਨ ਦਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨ ਦਾ। ਜਿਵੇਂ ਆਹ ਦੇਖ ਸਕਦੇ ਹੋ ਸਾਰੀਆਂ ਨਾ ਦੁਕਾਨਾਂ। ਲਓ ਜੀ, ਐਵੇਂ ਦਾ ਕੁਝ ਸਾਰਾ ਇਹ ਬਾਜ਼ਾਰ ਆ। ਤੇ ਅੱਗੇ ਵੀ ਕਾਫੀ ਮਾਰਕੀਟ ਹੈਗੀ ਆ, ਜੇ ਆਪਾਂ ਗੱਲ ਕਰੀਏ ਨਾ, ਅੱਗੇ ਵੀ ਤੁਹਾਨੂੰ ਦਿਖਾਵਾਂਗੇ ਆਪਾਂ ਸਾਰੀ। ਤੇ ਉਹ ਚੌਂਕ ਤੋਂ ਅੱਗੇ ਵੀ ਕਾਫੀ ਮਾਰਕੀਟ ਆ। ਤੇ ਇੱਧਰ ਹੀ ਸਾਰਾ ਚਮੜਾ ਬਾਜ਼ਾਰ ਆ, ਉਹਦਾ ਵੀ ਤੁਹਾਨੂੰ ਆਪਾਂ ਦਿਖਾਉਣੇ ਆ। ਲਓ ਜੀ, ਆਹ ਦੇਖੋ ਸਾਰਾ ਨਾ ਐਵੇਂ ਤੁਹਾਨੂੰ ਚੁੱਲ੍ਹੇ ਹੋ ਗਏ ਤੇ ਆਹ ਢੋਲ ਵਗੈਰਾ ਸਾਰੇ ਐਵੇਂ ਹੈ ਨਾ, ਬਾਲਟੀਆਂ ਸਟੀਲ ਦੀਆਂ, ਲੋਹੇ ਦੀਆਂ ਸੌਰੀ, ਸਾਰੀਆਂ ਮਿਲ ਜਾਣਗੀਆਂ। ਲਓ ਜੀ, ਇੱਥੋਂ ਆਪਾਂ ਜਿਹੜੀ ਵੀਡੀਓ ਸਟਾਰਟ ਕਰੀ ਦੀ ਹੈ ਨਾ, ਤੇ ਇੱਥੇ ਤੱਕ ਸਾਰੀ ਇਹ ਮਾਰਕੀਟ ਆ ਜਾਂਦੀ ਆ। ਤੇ ਇੱਧਰ ਹੀ ਮਾਰਕੀਟ ਹੈਗੀ ਆ, ਤੇ ਇੱਧਰ ਆ ਸਾਰਾ ਚਮੜਾ ਬਾਜ਼ਾਰ ਰਹਿ ਜਾਂਦਾ ਮਲੇਰਕੋਟਲੇ ਸ਼ਹਿਰ ਦਾ। ਇਹ ਸਾਰਾ ਚਮੜਾ ਬਾਜ਼ਾਰ ਆ ਗਿਆ। ਲਓ ਜੀ, ਇੱਥੇ ਤੁਸੀਂ ਜੁੱਤੀਆਂ ਵਗੈਰਾ, ਕੱਪੜੇ ਦੀ ਦੁਕਾਨਾਂ ਤੁਹਾਨੂੰ ਬਹੁਤ ਸਾਰੀਆਂ ਦੇਖਣ ਨੂੰ ਮਿਲ ਜਾਣਗੀਆਂ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਹਨਾ। ਤੇ ਅੱਜ ਆਪਾਂ ਤੁਹਾਨੂੰ ਕਰਾਇਆ ਸ਼ਹਿਰ ਮਲੇਰਕੋਟਲੇ ਲੋਹਾ ਬਾਜ਼ਾਰ ਦਾ ਟੂਰ। ਲਓ ਜੀ।
ਹਾਂਜੀ, ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸ਼ਹਿਰ ਮਲੇਰਕੋਟਲਾ ਦਾ ਲੋਹਾ ਬਾਜ਼ਾਰ ਦਿਖਾਇਆ। ਜੇ ਵੀਡੀਓ ਤੁਹਾਨੂੰ ਚੰਗੀ ਲੱਗਿਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।